ਲਿਖਿਆ ਸੀ। ਕਿਵੇਂ ਆਇਆ, ਕਿਵੇਂ ਉਤਰਿਆ, ਕਿਵੇਂ ਕਿਰਪਾ ਹੋਈ, ਇਹ ਉਹੀ ਮਾਲਕ ਹੀ ਜਾਣਦਾ। ਕੋਈ ਵੀ ਚੀਜ਼ ਪ੍ਰਚਲਿਤ ਨਹੀਂ ਹੋ ਸਕਦੀ ਜਦ ਤੱਕ ਉਹਦੀ ਕਿਰਪਾ ਨਾ ਹੋਵੇ। ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ ਜਦ ਤੱਕ ਉਹਦੀ ਮਰਜ਼ੀ ਨਾ ਹੋਵੇ ਜਾਂ ਉਹਦੀ ਕਿਰਪਾ ਨਾ ਹੋਵੇ। ਤੇ ਇੰਨਾ ਹੜ੍ਹ, ਇੰਨਾ ਪਿਆਰ ਔਰ ਸਤਿਕਾਰ ਲੋਕਾਂ ਦੇ, ਆਪਣੇ ਪੰਜਾਬੀ ਔਰ ਪੰਜਾਬੀਆਂ ਦਾ, ਸਿਰਫ ਇੱਥੇ ਹੀ ਨਹੀਂ ਬਲਕਿ ਪਾਕਿਸਤਾਨ, ਜਿੱਥੇ ਜਿੱਥੇ ਵੀ ਲੋਕ ਬੈਠੇ ਨੇ, ਪੰਜਾਬੀ ਅਦਬ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਨੇ, ਉਹਨਾਂ ਸਾਰਿਆਂ ਨੇ ਗੀਤਾਂ ਨੂੰ ਮਾਣ ਸਤਿਕਾਰ ਦਿੱਤੇ, ਇੱਜ਼ਤ ਦਿੱਤੇ, ਪਿਆਰ ਦਿੱਤਾ। ਇਹ ਉਹਦੀ ਵਡਿਆਈ ਹੈ, ਮੇਰੇ ਕੁਝ ਵੀ ਨਹੀਂ ਹੈ। ਗਾਲੀਆਂ ਤੇ ਤਾਲੀਆਂ ਦੋ ਹੀ ਤਾਂ ਚੀਜ਼ਾਂ, ਜਾਂ ਖਾ ਲਈਆਂ ਜਾਂ ਵਜਾ ਲਈਆਂ। Thank you, thank you. ਹੋਰ ਗੁਰਦਾਸ। ਜੀਓ, ਜੀਓ, thank you. ਅੱਜ ਰਾਂਝੇ ਕਿਰਾਏ ਤੇ ਲੈ ਲੈ ਕੇ ਹੀਰਾਂ, ਇਸ਼ਕੇ ਦੀ ਚਾਦਰ ਕਰੀ ਜਾਣ ਲੀਰਾਂ। ਹੋਟਲ ਦੇ ਬੇਲੇ ਚ ਚੂਰੀ ਖਵਾ ਕੇ ਇਹ ਮੱਝੀਆਂ ਚਰਾਣੀ ਕਿੱਧਰ ਜਾ ਰਹੀ ਹੈ? ਰੋਕੋ ਵੇ ਰੋਕੋ ਮੇਰੇ ਰਹਿਨਮਾਓ, ਇਹ ਖਸਮਾਂ ਖਾਣੀ ਕਿੱਧਰ ਜਾ ਰਹੀ? ਉਰਦੂ ਤੇ ਹਿੰਦੀ ਪੰਜਾਬੀ ਨੂੰ ਭੁੱਲ ਗਈ, ਇੰਗਲਿਸ਼ ਦੀ ਫੋਕੀ ਬਨਾਵਟ ਤੇ ਡੁੱਲ ਗਈ। Thanks ਤੇ ਸੌਰੀ ਦਾ ਚਸ਼ਮਾ ਚੜ੍ਹਾ ਕੇ ਸ਼ੁਕਰੀਆ ਮਿਹਰਬਾਨੀ ਕਿੱਧਰ ਜਾ ਰਹੀ ਹੈ? ਮੇਰੇ ਮੁਲਕੋਂ ਵਤਨ ਦੇ ਜਵਾਂ ਗੀਤਕਾਰੋ, ਆਪਣੇ ਪਿਛੋਕੜ ਤੇ ਝਾਤੀ ਤਾਂ ਮਾਰੋ। ਓ ਨੂਰਪੁਰੀ ਚਾਤ੍ਰਿਕ ਤੇ ਸ਼ਿਵ ਦੇ ਭਰਾਵੋ, ਇਹ ਬੋਲੀ ਨਿਮਾਣੀ ਕਿੱਧਰ ਜਾ ਰਹੀ ਹੈ? ਇੱਕੋ ਵੀ ਜਵਾਨੀ ਸੀ ਮੇਰੇ ਮਿਹਰਬਾਨੋ, ਸਭ ਕੁਝ ਸੀ ਲੁਟਾਇਆ ਜਿਹਨੇ ਕਦਰਦਾਨੋ। ਉਹ ਗੋਬਿੰਦ ਜਿਹੇ ਲਾਲਾਂ ਨੇ ਮੁੜ ਮੁੜ ਨਹੀਂ ਜੰਮਣਾ, ਇਹ ਸਾਂਭੋ ਨਿਸ਼ਾਨੀ ਕਿੱਧਰ ਜਾ ਰਹੀ ਹੈ? ਮਰ ਜਾਣੇ ਮਾਨਾ ਜਵਾਨੀ ਤੋਂ ਬਚ ਕੇ, ਬੜੇ ਤੀਰ ਖਾਧੇ ਤੂੰ ਨੈਣਾਂ ਤੇ ਕੱਸ ਕੇ। ਕਿਸ ਕਿਸ ਮੋੜਾਂ ਤੋਂ ਮੁੜਨਾ ਹੈ ਆਖਿਰ, ਪਤਾ ਨਹੀਂ ਕਹਾਣੀ ਕਿੱਧਰ ਜਾ ਰਹੀ ਹੈ। ਇਹ ਚੜ੍ਹਦੀ ਜਵਾਨੀ ਕਿੱਧਰ।
70 ਸਾਲ ਦਾ ਬਾਬਾ ਤੇੜ ਲੰਗੋਟੀ, ਹੱਥ ਵਿੱਚ ਸੋਟੀ, ਧਰਤੀ ਤੋਂ ਕੁਝ ਲੱਭੀ ਜਾਵੇ ਲਾ ਕੇ ਐਨਕ ਮੋਟੀ। Short story, brief story of ਜਵਾਨੀ। ਧਰਤੀ ਤੋਂ ਕੁਝ ਲੱਭੀ ਜਾਵੇ ਲਾ ਕੇ ਐਨਕ ਮੋਟੀ। ਐਨੇ ਚਿਰ ਨੂੰ ਰੌਲਾ ਪਾਉਂਦੇ ਗੱਭਰੂ ਮੁੰਡੇ ਆਏ, ਕਰਨ ਮਜ਼ਾਕਾਂ ਆਖਣ ਬਾਬਾ ਤੈਂ ਕੀ ਲਾਲ ਗਵਾਏ, ਓਏ ਮਿੱਟੀ ਨੂੰ ਫਰੋਲ ਕੇ ਤੂੰ ਕੀ ਭਾਲਦਾ ਐਂ? ਉਹ ਬੁੱਢੇ ਬਾਰੇ ਮਿੱਟੀ ਵਿੱਚ ਹੱਥ ਗਾਲਦਾ ਐਂ। ਬਾਬਾ ਕਹਿੰਦਾ ਪੁੱਤ ਮੈਂ ਵੀ ਤੁਹਾਡੇ ਨਾਲ ਦਾ, ਉਹ ਗੁਆਚ ਗਈ ਜਵਾਨੀ ਮੇਰੀ ਉਹ ਭਾਲਦਾ। ਹੁਸਨ ਜਵਾਨੀ ਮਾਪੇ ਤਿੰਨ ਰੰਗ ਨਹੀਂਓ ਲੱਭਣੇ, ਹੋ ਨਹੀਂਓ ਲੱਭਣੇ ਲਾਲ ਗਵਾਚੇ, ਹੋ ਮਿੱਟੀ ਨਾ ਫਰੋਲ ਜੋਗੀਆ। ਘੋੜੇ ਦੀ ਸਵਾਰੀ ਕਰੇ ਪੈਰਾਂ 'ਚ ਰਕਾਬ ਨਹੀਂ, ਪਿਆਰ ਦੀ ਪੜ੍ਹਾਈ ਪੜ੍ਹੇ ਹੱਥਾਂ 'ਚ ਕਿਤਾਬ ਨਹੀਂ। ਵਾਹ ਨੀ ਜਵਾਨੀ ਏ ਤੇਰਾ ਵੀ ਜਵਾਬ ਨਹੀਂ। ਦੱਸ ਕਿਹੜਾ ਬੰਦਾ ਜਿਹੜਾ ਕੀਤਾ ਤੂੰ ਖਰਾਬ ਨਹੀਂ, ਵਾਹ ਨੀ ਜਵਾਨੀ ਏ ਤੇਰਾ ਵੀ ਜਵਾਬ ਨਹੀਂ। ਘੱਗਰੇ ਵੀ ਗਏ ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ। ਉਹ ਚੱਲ ਪਏ ਵਲੈਤੀ ਬਾਣੇ, ਉਹ ਕੀ ਬਣੂ ਕੀ ਬਣੂ ਉਹ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਹਾਏ।
ਹਾਏ ਅੱਲਾ ਬਿਸਮਿੱਲਾ ਤੇਰੀ ਜੁਗਨੀ, ਹਾਏ ਤਾਰਿਆ ਵੇ ਤੇਰੀ ਜੁਗਨੀ, ਸਾਈਂ ਬੋਹੜਾਂ ਵਾਲਿਆ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ। ਸਿਰ ਉੱਤੇ ਮਟਕਾ ਖੂਹੀ ਦੇ ਪਾਣੀ ਦਾ, ਤਾਪ ਕਿਹੜਾ ਝੱਲੇ ਅੱਥਰੀ ਜਵਾਨੀ ਦਾ। ਜਿਹੜੇ ਪਾਸੇ ਜਾਵੇਂ ਧੁੰਮਕਾਰਾਂ ਪੈਂਦੀਆਂ, ਅੱਡੀ ਨਾਲ ਤੇਰੀਆਂ ਪੰਜੇਬਾਂ ਖੈਂਦੀਆਂ। ਵੱਡੀਏ ਮਜਾਜਣੇ ਮਜਾਜ ਭੁੱਲ ਗਈ, ਉਹ ਗਿੱਧਿਆਂ ਦੀ ਰਾਣੀ ਫੈਸ਼ਨਾਂ ਚ ਰੁੱਲ ਗਈ। ਉਹ ਸੁਣਦੀ ਅੰਗਰੇਜ਼ੀ ਗਾਣੇ, ਉਹ ਕੀ ਬਣੂ ਕੀ ਬਣੂ ਦੁਨੀਆ ਦਾ, ਹਾਏ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ
ਬਣੂ ਦੁਨੀਆ ਦਾ।
ਇੱਧਰ ਆਵਾਜ਼ ਘੱਟ ਹੈ, ਇੱਧਰ ਹੀ ਜ਼ਿਆਦਾ। ਇਹ ਹੈ ਨਾਰੀ ਸ਼ਕਤੀ, ਇਹ ਹੈ ਅਧਿਕਾਰੀ ਸ਼ਕਤੀ। ਖੁਸ਼ ਰਹੋ, ਕੀ ਬਾਤ। ਬਹੁਤ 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 ਬਹੁਤ।